ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਇਸ ਵਕਤ ਮੈਂ ਇੱਕ ਗੱਡੀ ਦੀ ਛੱਤ ਦੇ ਉੱਤੇ ਪਿਕਅਪ ਟਰੱਕ ਦੀ ਛੱਤ ਦੇ ਉੱਤੇ ਖੜਾ ਹਾਂ ਇਹ ਹਲਕਾ ਪੁਲੱਥ ਦਾ ਮੰਡ ਖੇਤਰ ਦਾ ਜਿਹੜਾ ਇਹ ਰਕਬਾ ਵਾ ਇਹ ਜਿਹੜੇ ਆ ਜਿਹੜੇ ਤੁਸੀਂ ਡੇਰੇ ਦੇਖ ਰਹੇ ਹੋ ਸਾਰੇ ਪਾਣੀ ਚ ਡੁੱਬੇ ਹੋਏ ਇਸ ਵੇਲੇ ਇਹ ਮੰਡ ਸਰਦਾਰ ਸਾਹਿਬ ਵਾਲਾ ਪਲੱਸ ਤਲਵੰਡੀ ਕੂਕਾ ਪਲੱਸ ਮੰਡ ਤਲਵੰਡੀ ਕੂਕਾ ਮੰਡ ਚੰਡੂ ਸੱਤ ਮੰਡ ਨੇ ਇੱਥੇ ਇਸ ਮੰਡਰੇ ਖੇਤਰ ਬਲਕਿ ਅਸਲੀਅਤ ਇਹ ਆ ਕਿ ਜਿਹੜਾ ਸਾਡਾ ਹਲਕਾ ਪਲਾਥਾ ਇਹ ਲਗਭਗ ਦਰਿਆ ਦੇ ਨਾਲ ਕੋਈ 40-45 ਕਿਲੋਮੀਟਰ ਲੱਗਦਾ ਵਿਆਸ ਦਰਿਆ ਆ ਮੇਰੇ ਰਾਈਟ ਸਾਈਡ ਤੇ ਸਾਰਾ ਵਿਆਸ ਦਰਿਆ ਆ ਥੋੜਾ ਦੂਰ ਵਗ ਰਿਹਾ ਇੱਥੋਂ ਐਸ ਵੇਲੇ ਔਰ ਇਹ ਸਮੱਸਿਆ ਕਨਸਟੈਂਟਲੀ ਰਹਿੰਦੀ ਆ ਜਦੋਂ ਪਾਣੀ ਪਿੱਛੋਂ ਜਿਆਦਾ ਛੱਡਿਆ ਜਾਂਦਾ ਨਾ ਉੱਪਰਲੇ ਹਿਮਾਚਲ ਪ੍ਰਦੇਸ਼ ਪਹਾੜੀ ਇਲਾਕਿਆਂ 'ਚ ਬਾਰਿਸ਼ ਜੋ ਜਿਆਦਾ ਪੈਂਦੀ ਆ ਜਦੋਂ ਡੈਮਸ ਤੋਂ ਪਾਣੀ ਇਕਦਮ ਰਿਲੀਜ਼ ਕੀਤਾ ਜਾਂਦਾ ਵਾ ਤੇ ਅਕਸਰ ਸਾਡੇ ਇਸ ਮੰਡ ਖੇਤਰ ਵਿੱਚ ਹਲਕਾ ਭਲੱਥ ਆਪਸਟਰੀਮ ਮੇਰੇ ਪਿਛਲੇ ਪਾਸੇ ਬੇਗੋਵਾਲ ਦਾ ਏਰੀਆ ਸਾਰਾ ਮੰਡ ਮੰਡਕੁਲਾ ਦਾ ਮੰਡ ਹੈ ਬੱਲੋਚਕ ਦਾ ਮੰਡ ਹੈ ਤੇ گاਹ ਦੂਸਰਾ ਹਲਕਾ ਲਾਈ ਜਾਂਦਾ ਮੇਰੇ ਡਾਉਨਸਟਰੀਮ ਜੇ ਮੈਂ ਜਲਾ ਬਿਆਸ ਜਿੱਧਰ ਜੀਟੀ ਰੋਡ ਹੈ ਪੁਲ ਢਿਲਵਾ ਦਾ ਇਧਰਲੇ ਪਾਸੇ ਸਾਡੇ ਜਿਹੜੇ ਪਿੰਡ ਨੇ ਬਹੁਤ ਸਾਰੇ ਆਉਂਦੇ ਨੇ ਰਾਏਪੁਰ ਰਾਹਪੁਰ ਰਾਈਆਂ ਔਰ ਦਾਉਦਪੁਰ ਦਾ ਮੰਡ ਤੇ ਉਸ ਤੋਂ ਅੱਗੇ ਬੋਤਾਲੇ ਦਾ ਮੰਡ ਚੱਕੋ ਕੀ ਦਾ ਮੰਡ ਢਿਲਵਾ ਦਾ ਮੰਡ ਢਿਲਵਾ ਦਾ ਤਾਂ ਦਰਿਆ ਦੇ ਪਾਣੀ ਤੋਂ ਲਗਭਗ ਢਿਲਵਾ ਦਾ ਉਹ ਬਹੁਤ ਤੁਸੀਂ ਦੂਰ ਦੇਖ ਸਕਦੇ ਹੋ ਢਿਲਵਾ ਦਾ ਪਾਣੀ ਦਰਿਆ ਦਾ ਪਿੰਡ ਦੇ ਅੰਦਰਲੇ ਤੁਸੀਂ ਬੰਦੇ ਤਕਰੀਬਨ ਤਕਰੀਬਨ 8900 ਮੀਟਰ ਤੱਕ ਪਹੁੰਚਿਆ ਹੋਇਆ ਵਾ ਆ ਪਿੱਛੇ ਆਪਣੇ 1 ਮਿੰਟ ਨਹੀਂ ਆ ਰਹੀ ਪਿੱਛਾ ਕਰਨ ਦਿਖਾਓ ਜਰਾ ਆ ਜਾਏ ਆ ਦੇਖ ਲਓ ਕਿਵੇਂ ਇਹ ਸਾਰਾ ਮੰਡ ਖੇਤਰ ਹੈ ਤੁਸੀਂ ਬੰਦ ਦੇ ਅੰਦਰ ਅੰਦਰ ਖੜੇ ਅਸੀਂ ਅੰਦਰ ਤਕਰੀਬਨ ਤੁਸੀਂ ਬੰਦ ਤੋਂ ਅਪ੍ਰੋਕਸੀਮੇਟਲੀ ਅਸੀਂ 3 ਕਿਲੋਮੀਟਰ ਅੰਦਰ ਆਏ ਹੋਏ ਆ ਔਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਜਿਹੜਾ ਮੇਨ ਬਿਆਸ ਰਿਹਾ ਉਹ ਇੱਥੋਂ ਤਕਰੀਬਨ 4-500 ਮੀਟਰ ਤੇ ਵਗ ਰਿਹਾ ਵਾ ਤੇ ਪਰਲੇ ਪਾਸੇ ਗੁਰਦਾਸਪੁਰ ਜ਼ਿਲ੍ਹਾ ਵਾ ਸੋ ਮੇਰੀ ਪੁਰਜ਼ੋਰ ਅਪੀਲ ਆ ਪੰਜਾਬ ਸਰਕਾਰ ਨੂੰ ਸਪੈਸ਼ਲੀ ਚੀਫ ਮਿਨਿਸਟਰ ਨੂੰ ਜਿਹੜਾ ਰੈਵਨਿਊ ਮਿਨਿਸਟਰ ਹੈ ਪੰਜਾਬ ਦਾ ਜਿਹੜਾ ਡਿਜ਼ਾਸਟਰ ਰੀਹੈਬਿਲੀਟੇਸ਼ਨ ਮਹਿਕਮਾ ਉਹਨਾਂ ਨੂੰ ਕਿ ਇਸ ਤੋਂ ਉਹ ਕਹਿੰਦੇ ਅੰਗਰੇਜ਼ੀ ਚ ਪ੍ਰੀਕਾਸ਼ਨ ਇਜ਼ ਆਲਵੇਜ਼ ਬੈਟਰ ਦੈਨ ਕਿਓਰ ਹੁਣ ਸਮਾਂ ਹੈਗਾ ਵਾ ਕਿ ਆਪਾਂ ਇਹਨਾਂ ਦੀ ਸਾਰਿਆਂ ਦੀ ਇਸ ਦਰਿਆ ਦੇ ਕੈਚਮੈਂਟ ਏਰੀਆ ਕਲਾ ਹਲਕਾ ਪੁਲਾਤ ਨਹੀਂ ਬਲਕਿ ਜਿਹੜਾ ਸੁਲਤਾਨਪੁਰ ਲੋਧੀ ਚ ਵੀ ਲੋਕਾਂ ਨੂੰ ਮੁਸ਼ਕਲ ਆ ਰਹੀ ਆ ਇਹ ਸਾਰੇ ਕੈਚਮੈਂਟ ਏਰੀਆ ਦੇ ਵਿੱਚ ਮੇਰੀ ਬੇਨਤੀ ਆ ਕਿ ਪ੍ਰੀਕਾਸ਼ਨ ਲਵੋ ਜਿਹੜਾ ਮੋਟਾ ਮੋਟਾ ਪ੍ਰੋਫੈਸਰ ਸਾਹਿਬ ਇਹਨਾਂ ਬੈਠੇ ਸਰਪੰਚ ਵੀ ਨੇ ਪਿੰਡ ਦੇ ਕਾ ਤੁਲਵੰਡੀ ਕੁਕਾ ਦੇ ਇਹਨਾਂ ਨੇ ਦੱਸਿਆ ਵਾ ਕਿ ਪਿੱਛੋਂ ਕੀ ਹੋ ਰਿਹਾ ਵਾ ਕਿ ਇਸ ਵਕਤ ਡੈਮਸ ਤੋਂ ਰਿਲੀਜ਼ ਹੋ ਰਿਹਾ ਪਾਣੀ ਤਕਰੀਬਨ ਤਕਰੀਬਨ 1 ਲੱਖ ਕਿਊਸਿਕ ਜੀ 1 ਲੱਖ ਤੋਂ ਉੱਤੇ ਕਿਊਸਿਕ ਰਿਲੀਜ਼ ਹੋ ਰਿਹਾ ਵਾ ਜਿਹੜਾ ਹਰੀਕੇ ਤੋਂ ਪਿੱਛੇ ਅੱਗੇ ਰਿਲੀਜ਼ ਕੀਤਾ ਜਾ ਰਿਹਾ ਪਾਣੀ ਉਹ 45000 ਕਿਊਸਿਕ ਦੇ ਕਰੀਬ ਆ ਸੋ 55000 ਕਿਊਸਿਕ ਦੀ ਫਲਡਿੰਗ ਹੋਈ ਹੋਈ ਆ ਤੇ ਅਗਰ ਗਵਰਨਮੈਂਟ ਹੁਣ ਟਾਈਮ ਸਿਰ ਪ੍ਰੀਕਾਸ਼ਨ ਲੈ ਕੇ ਇਹ ਸਾਰੇ ਪਾਣੀ ਨੂੰ ਤਰੀਕੇ-ਤਰੀਕੇ ਨਾਲ ਰਿਲੀਜ਼ ਕੀਤਾ ਜਾਵੇਗਾ ਤੇ ਫਿਰ ਸਾਡਾ ਹੜ੍ਹ ਵਾਲੀ ਸਥਿਤੀ ਬਣ ਚੁੱਕੀ ਆਲਰੇਡੀ ਤੁਸੀਂ ਦੇਖ ਰਖ ਰਹੇ ਹੋ ਸਾਰੇ ਫਸਲਾਂ ਜੜੀਆਂ ਨੇ ਉਹ ਉਹ ਪਰੇ ਕੋਠੇ ਦੇ ਉੱਤੇ ਸਾਮਾਨ ਲੋਕਾਂ ਨੇ ਡੇਰੇ ਵਾਲਿਆਂ ਨੇ ਛਾੜਿਆ ਹੋਇਆ ਦੇਖ ਰਹੇ ਦੂਰ ਹੈ ਤੁਹਾਨੂੰ ਜ਼ੂਮ ਕਰਕੇ ਵੀ ਅਗਰ ਤੁਸੀਂ ਦਿਖਾ ਸਕਦੇ ਹੋ ਆ ਜਿੰਨੇ ਵੀ ਦੂਰ ਦਰਾਡੇ ਡੇਰੇ ਨੇ ਸਾਰੇ ਇਹ ਆਲਮੋਸਟ ਹੁਣ ਬ੍ਰਿੰਕ ਤੇ ਨੇ ਇਹਨਾਂ ਨੇ ਅਗਰ ਪਾਣੀ ਥੋੜਾ ਜਿਹਾ ਵੀ ਹੋਰ ਵੱਧ ਗਿਆ ਇਹਨਾਂ ਦੇ ਪਸ਼ੂ ਮਾਲ ਡੰਗਰ ਘਰ ਦਾ ਸਾਮਾਨ ਔਰ ਮੋਟਰਾਂ ਇਹ ਸਾਰਾ ਕੁਝ ਡੈਮੇਜ ਹੋ ਕੇ ਤੇ ਇਹਨਾਂ ਨੇ ਅਲਟੀਮੇਟਲੀ ਫਿਰ ਬਾਹਰ ਬੰਨ ਤੇ ਜਾ ਕੇ ਬਹਿ ਜਾਂਦੇ ਨੇ ਇਹ ਲਗਭਗ ਜਦੋਂ ਫਲਡਿੰਗ ਆਉਂਦੀ ਹੈ ਮੈਂ ਇਸ ਮੁਤਲਕ ਡਿਪਟੀ ਕਮਿਸ਼ਨਰ ਕਪੂਰਥਲਾ ਨਾਲ ਗੱਲ ਕੀਤੀ ਹੈ ਹੀ ਹੈਸ ਪ੍ਰੋਮਿਸਡ ਕਿ ਮੈਂ ਇਮੀਡੀਏਟਲੀ ਅਸੀਂ ਅਲਰਟ ਕਰ ਦਿੰਨੇ ਆਂ ਔਰ ਅਸੀਂ ਹਰੀਕੇ ਦੇ ਬਰਾਜ ਦੇ ਦਰਵਾਜ਼ੇ ਖੋਲੋ ਕੇ ਜੋ ਵੀ ਪਾਣੀ ਰਿਲੀਜ਼ ਹੋ ਸਕਦਾ ਉਹਦੀ ਗੱਲ ਕਰਾਂਗੇ ਨਾਲ ਨਾਲ ਮੈਂ ਗੱਲ ਕੀਤੀ ਹਰਦੀਪ ਸਿੰਘ ਮਹਿੰਦੀ ਰੱਤਾ ਉੱਚੀ ਇੰਜੀਨੀਅਰ ਨੇ ਨੇ ਡਰੇਨੇਜ ਦੇ ਪੰਜਾਬ ਤੇ ਉਹਨਾਂ ਦੇ ਧਿਆਨ ਵਿੱਚ ਇੱਕ ਛੋਟੀ ਵੀਡੀਓ ਬਣਾ ਕੇ ਉਹਨਾਂ ਦੇ ਸਾਰੇ ਵਟਸਐਪ ਤੇ ਸਰਕੂਲੇਟ ਕਰਤੀ ਆ ਔਰ ਉਹਨੋਂ ਇਹ ਪੋਜੀਸ਼ਨ ਸਾਰੀ ਦੱਸ ਦਿੱਤੀ ਆ ਤੋਂ ਮੈਂ ਆਸ ਕਰਦਾ ਵਾਂ ਕਿ ਸਰਕਾਰ ਜਿਹੜੀ ਆ ਇਹ ਬਹੁਤ ਇੰਪੋਰਟੈਂਟ ਇਸ਼ੂ ਆ ਇਸ ਤੋਂ ਪਹਿਲਾਂ ਕਿ ਫਸਲ ਦੀ ਤਬਾਈ ਹੋ ਜਾਏ ਘਰਾਂ ਦੀ ਤਬਾਈ ਹੋ ਜਾਏ ਮਾਲ ਡੰਗਰ ਦੀ ਤਬਾਈ ਹੋ ਜਾਏ ਤੋਂ ਇਹ ਹੁਣ ਸਾਡੇ ਕੋਲ ਟਾਈਮ ਹੈਗਾ ਮੈਂ ਮੇਰਾ ਮਕਸਦ ਇੱਥੇ ਖੜ ਕੇ ਅੱਜ ਇਸ ਨੂੰ ਹਾਈਲਾਈਟ ਕਰਨ ਦਾ ਸੀਗਾ ਤਾਂ ਕਿ ਮੈਂ ਰਾਈਟ क्वार्टर्स ਤੱਕ ਆਪਣੇ ਹਲਕਾ ਪੁਲੱਥ ਦੀ ਸੁਲਤਾਨਪੁਰ ਦੇ ਮੰਡ ਦੀ ਦਰਿਆ ਦੇ ਨਾਲ ਲੱਗਦੇ ਲੱਗਦੇ ਜਿਹੜੇ ਅ ਜੀਮੇਦਾਰ ਕਿਸਾਨ ਖੇਤ ਮਜ਼ਦੂਰ ਗਰੀਬ ਤਬਕਾ ਮਿਹਨਤ ਦਾ ਸ਼ਲੋਕ ਬੈਠੇ ਨੇ ਇਹਨਾਂ ਦੇ ਘਰ ਬਚ ਜਾਣ ਇਹਨਾਂ ਦੇ ਮਾਲ ਡੰਗਰ ਬਚ ਜਾਣ ਇਹਨਾਂ ਦੀ ਫਸਲ ਬਚ ਜਵੇ ਇਹ ਮਕਸਦ ਨਾਲ ਅੱਜ ਇੱਥੇ ਮੰਡ ਖੇਤਰ ਵਿੱਚ ਆਇਆ ਪ੍ਰੋਫੈਸਰ ਸਾਹਿਬ ਤੁਸੀਂ ਆ ਬੋਲੋ ਦੋ ਮਿੰਟ ਆਲੋ ਆਲੋ 1 ਮਿੰਟ ਮੈਂ ਪ੍ਰੋਫੈਸਰ ਜਸਵਿੰਦਰ ਸਿੰਘ ਨੂੰ ਕੋਈ ਇੱਕ ਥੱਲਿਓ ਖੜ ਕੇ ਬੋਲ ਦੋ ਕੋਈ ਇਹ ਆ ਲੋ ਤੁਸੀਂ ਵੀ ਗੱਲ ਕਹਿ ਰਹੇ ਹੋ ਮਾਈਕ ਮੈਂ ਚਾਲੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਅਸੀਂ ਸਵੇਰੇ ਦੇ ਹੀ 7:30 ਵਜੇ 7:00 ਵਜੇ ਇੱਥੇ ਆਏ ਹੋਏ ਆ ਤੇ ਸਾਡੇ ਹੁੰਦਿਆਂ ਹੁੰਦਿਆਂ ਇਹ ਜਿਹੜਾ ਵਾਟਰ ਦਾ ਲੈਵਲ ਹੈ ਇਹ ਕਰੀਬ-ਕਰੀਬ 1 ਫੁੱਟ ਦੇ ਕਰੀਬ ਇਨਕਰੀਜ਼ ਹੋ ਗਿਆ ਲੱਗਦਾ ਤੇ ਜਿਹੜਾ ਸਵੇਰੇ ਇਨਫਲੋ ਸੀਗਾ ਉਹ ਅਪਰੋਕਸੀਮੇਟਲੀ 1 ਲੱਖ ਪਲੱਸ ਸੀਗਾ ਤੇ ਉਸ ਤੋਂ ਬਾਅਦ ਅਸੀਂ ਪਤਾ ਕੀਤਾ ਤੇ ਜਿਹੜਾ ਆਊਟਫਲੋ ਸੀਗਾ ਉਹ 45000 ਸੀਗਾ ਹੁਣੇ ਲੇਟੈਸਟ ਨਿਊਜ਼ ਹੈ ਕਿ 153000 ਦਾ ਇਨਫਲੋ ਹੋ ਰਿਹਾ ਤੇ ਬਾਕੀ ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਅਡਿਸਾਰ ਨਹੀਂ ਲਈ ਤੇ ਅੱਜ ਅਸੀਂ ਫਿਰ ਸਵੇਰੇ ਐਮਐਲ ਸਾਹਿਬ ਨੂੰ ਰਿਪੋਰਟ ਕੀਤੀ ਸੀ ਹੋਰ ਰਿਕੁਐਸਟ ਕੀਤੀ ਸੀ ਕਿ ਥੋੜੀ ਸਾਰ ਲਈ ਜਾਵੇ ਤੇ ਉਸ ਦੇ ਮੁਤਾਬਕ ਉਹ ਸਾਡੇ ਦਰਮਿਆਨ ਇਸ ਟਾਈਮ ਖੜੇ ਨੇ ਤੇ ਇਨਫੋਰਮੇਸ਼ਨ ਜਿਹੜੀ ਲੈ ਰਹੇ ਨੇ ਇਨਫੋਰਮੇਸ਼ਨ ਡਿਸਟ੍ਰਿਬਿਊਟ ਵੀ ਕਰ ਰਹੇ ਨੇ ਅੱਗੇ ਫਾਰਵਰਡ ਵੀ ਕਰ ਰਹੇ ਨੇ ਤੇ ਤਾਂ ਜੋ ਕਿ ਜਿਹੜਾ ਨੁਕਸਾਨ ਹੋ ਰਿਹਾ ਇਹ ਖੇਤਾਂ ਦਾ ਨੁਕਸਾਨ ਫਸਲ ਬਹੁਤ ਵਧੀਆ ਹੈ ਤੇ ਮੇਰਾ ਖਿਆਲ ਹੈ ਕਿ ਮੈਂ ਹੁਣ ਦੱਸ ਨਹੀਂ ਸਕਦਾ ਕਿੰਨੇ ਕਿਕੜ ਹੋਏਗਾ ਹਜ਼ਾਰਾਂ ਹੀ ਕਿਕੜ ਹੋਣਾ ਹੈ ਤੇ ਜੇ ਤਾਂ ਨੁਕਸਾਨ ਹੋ ਸਕਦਾ ਜੇ ਆਪਾਂ ਜੇ ਸਰਕਾਰ ਨਾ ਸੁੱਤੀ ਜਾਗੀ ਤੇ ਇਹ ਨੁਕਸਾਨ ਹੋ ਸਕਦਾ ਤੇ ਸਰਕਾਰ ਨੂੰ ਪੁਰਜ਼ੋਰ ਅਪੀਲ ਹੈ ਕਿ ਲੋਕਾਂ ਦੀ ਸਾਰ ਲਵੇ ਔਰ ਆ ਕੇ ਹਿੰਮਤ ਕਰਕੇ ਤੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੋਕ ਪਰ ਫਿਰ ਤੁਹਾਡਾ ਜਿਆਦਾ ਸ਼ੇਅਰ ਕਰ ਦੇਣਾ ਤਾਂ ਕਿ ਸਰਕਾਰ ਤੱਕ ਪਹੁੰਚ ਸਕੇ ਉਮੀਦ ਕਰਦਾ ਹਾਂ ਕਿ ਚਲੋ ਬਾਕੀ ਬਦਲਾਖੋਰੀ ਵਗੈਰਾ ਝੂਠੇ ਮੁਕਦਮੇ ਦਾ ਜੋ ਇਹਨੇ ਕਰਨੇ ਕਰੀ ਜਾਣ ਇਹਨੂੰ ਬਿਲਕੁਲ ਟਾਪ ਪ੍ਰਾਇਰੀਟੀ ਤੇ ਲਿਆ ਕੇ ਚੀਫ ਸੈਕਟਰੀ ਨੂੰ ਵੀ ਉੱਠਣਾ ਚਾਹੀਦਾ ਔਰ ਸਾਰੇ ਪੰਜਾਬ ਦੀ ਗਵਰਨਮੈਂਟ ਦਾ ਜਿਹੜਾ ਰੀਹੈਬਿਲੀਟੇਸ਼ਨ ਡਿਪਾਰਟਮੈਂਟ ਡਰੇਨੇਜ ਡਿਪਾਰਟਮੈਂਟ ਰੈਵਨਿਊ ਡਿਪਾਰਟਮੈਂਟ ਉਹਨਾਂ ਨੂੰ ਹੁਣ ਹਰਕਤ ਚਾਣ ਕੇ ਤੇ ਸਾਡੇ ਇਸ ਇਲਾਕੇ ਦਾ ਹਲਕਾ ਪੁਲੱਥ ਦੇ ਮੰਡ ਖੇਤਰ ਦਾ ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦਾ ਪੁਰਜ਼ੋਰ ਤਰੀਕੇ ਨਾਲ ਇਹਦੀ ਜਿਹੜਾ ਹੈਗੀ ਆ ਪੈਰਵਾਈ ਕਰਨੀ ਚਾਹੀਦੀ ਆ ਤੇ ਲੋਕਾਂ ਦੀ ਜਾਨ ਮਾਲ ਦੀ ਰੱਖੀ ਕਰਨੀ ਚਾਹੀਦੀ ਸਾਰਿਆਂ ਦਾ ਵੀ ਮੇਰੇ ਨਾਲ ਜੁੜਨ ਵਾਸਤੇ ਜਿੰਨੇ ਵੀ ਤੁਸੀਂ ਸਤਕਾਰਯੋਗ ਮੰਡ ਦੇ ਬੈਠੇ ਹੋ ਇੱਕ ਵਾਰ ਪਿਆਰ ਨਾਲ ਸਾਰੇ ਫਤਿਹ ਪ੍ਰਵਾਨ ਕਰੋ ਵਾਹਿਗੁਰੂ